ਉਹ ਬਰਦਾਸ਼ਤ ਤੇ ਕਰੋ, ਚੁੱਪ ਤਾਂ ਕਰਾ ਦਿਓ। ਮੈਂ ਮੈਂ ਗਲਤ ਗੱਲ ਥੋੜ੍ਹਾ ਨਾ ਕਰੂੰਗਾ, ਮੈਂ ਗਲਤ ਗੱਲ ਕਰੂੰਗਾ,
ਬੈਠੋ। ਟ੍ਰੈਜਰੀ ਬੈਂਚਸ ਤੋਂ
ਰਾਣਾ ਸਾਹਿਬ, ਘੱਟੋ ਘੱਟ ਇਹ ਤਾਂ ਸਿਖਾ ਕੇ ਲਿਆਉਂਦੇ ਕਿ ਪਹਿਲੀ ਵਾਰ ਬੋਲਣਾ ਕੀ ਹੈ।
ਮੈਂ ਗਲਤ ਗੱਲ ਕਰੂੰਗਾ
ਅਸਲ 'ਚ ਉਹ ਨਹੀਂ ਬੋਲਦਾ, ਉਹ ਨਹੀਂ ਬੋਲਦਾ, ਉਹ 'ਚ ਕਰੇ ਹੋਊਗਾ
ਜੀ।
ਮੈਂ ਸਰਦਾਰ ਇੰਦਰ ਪ੍ਰਤਾਪ ਸਿੰਘ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ ਅਤੇ ਹੁਕਮ ਕਰਦਾ ਹਾਂ ਕਿ ਉਹ ਸਦਨ ਤੋਂ ਬਾਹਰ ਚਲੇ ਜਾਣ।
ਹੋਊਗਾ।
ਮੈਂ ਮੈਂ ਮਾਰਸ਼ਲ ਨੂੰ ਹੁਕਮ ਦਿੰਦਾ ਕਿ ਮੈਂਬਰ ਸਾਹਿਬ ਨੂੰ ਬਾਹਰ ਭੇਜਿਆ ਜਾਵੇ, ਬਾਹਰ ਛੱਡ ਕੇ ਆਇਆ ਜਾਵੇ।
ਹਾਂਜੀ,
ਯੈਸ, ਮੈਂ ਮਾਰਸ਼ਲ ਨੂੰ ਹੁਕਮ ਦਿੰਦਾ ਕਿ ਮੈਂਬਰ ਸਾਹਿਬ ਨੂੰ ਬਾਹਰ ਛੱਡ ਕੇ ਆਇਆ ਜਾਵੇ।
ਮੈਂ Punjab ਦੀ ਗੱਲ ਕਰਦਾ ਜੀ, Punjab ਦੀ ਗੱਲ ਕਰਦਾ ਜੀ।
ਦੁਬਾਰਾ ਫੇਰ ਅਗਰ ਇਸ ਤਰ੍ਹਾਂ ਦੀ ਇੰਟਰਪਸ਼ਨ ਕੀਤੀ ਗਈ, ਮੈਂ ਸਖਤ ਐਕਸ਼ਨ ਲੈਣ ਲਈ ਮਜਬੂਰ ਹੋਵਾਂਗਾ। ਤੁਸੀਂ
ਜੋ ਔਲਾਦ ਮਾੜੀ ਨਿਕਲੇ ਬਾਪੂ ਦਾ ਇਹ ਹਾਲ ਹੁੰਦਾ। ਸਰ ਕੀ ਹੈ, ਕੀ ਬੋਲਣ ਦੇ ਰਹੇ ਹੋ?
ਮੈਂ ਮੈਨੂੰ ਨੇਮ ਕਰਨਾ ਪਏਗਾ। ਅਗਰ ਦੁਬਾਰਾ ਇੰਟਰਪਸ਼ਨ ਕੀਤੀ ਗਈ ਤਾਂ ਮੈਨੂੰ ਨੇਮ ਕਰਨਾ ਪਏਗਾ ਮੈਂਬਰ ਸਾਹਿਬ ਨੂੰ। ਸਦ ਜਦੋਂ ਸਦਨ ਦੇ ਨੇਤਾ ਬੋਲਦੇ ਆ ਤਾਂ ਕੋਈ ਵੀ ਨਹੀਂ ਬੋਲੇਗਾ। ਅਮਨ ਜੀ ਬੈਠੋ, ਤੁਸੀਂ ਤੁਸੀਂ ਬੈਠੋ, ਬੈਠੋ। ਸਾਰੇ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ, ਬੈਠੋ। ਜਦੋਂ ਸਦਨ ਦੇ ਨੇਤਾ ਬੋਲਦੇ ਆ ਤਾਂ ਕੋਈ ਵੀ ਮੈਂਬਰ ਨਹੀਂ ਬੋਲੇਗਾ। ਮੰਤਰੀ ਜੀ ਬੈਠੋ, ਮੰਤਰੀ ਜੀ ਬੈਠੋ। ਰਾਣਾ ਜੀ, ਮੈਨੂੰ ਨੇਮ ਕਰਨਾ ਪਏਗਾ, ਮੈਨੂੰ ਨੇਮ ਕਰਨਾ ਪਏਗਾ। ਮੈਨੂੰ ਰਾਣਾ ਜੀ, ਰਾਣਾ ਜੀ ਕਿਰਪਾ ਕਰਕੇ ਤੁਸੀਂ ਬੈਠੋ, ਮੈਨੂੰ ਨੇਮ ਕਰਨਾ ਪਏਗਾ। ਹਾਊਸ ਦਾ ਡੈਕੋਰਮ ਬਣਾ ਕੇ ਰੱਖਣਾ, ਹਾਊਸ ਦਾ ਡੈਕੋਰਮ ਬਣਾ ਕੇ ਰੱਖਣਾ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠੋ। ਭੇਜਾ ਮਾਰਸ਼ਲ। ਮੈਂ ਮੈਂ ਮਾਰਸ਼ਲ ਨੂੰ ਹੁਕਮ ਦਿੰਦਾ ਕਿ ਮੈਂਬਰ ਸਾਹਿਬ ਨੂੰ ਬਾਹਰ ਭੇਜਿਆ ਜਾਵੇ, ਬਾਹਰ ਛੱਡ ਕੇ ਆਇਆ ਜਾਵੇ।
ਹਾਂਜੀ,
ਯੈਸ, ਮੈਂ ਮਾਰਸ਼ਲ ਨੂੰ ਹੁਕਮ ਦਿੰਦਾ ਕਿ ਮੈਂਬਰ ਸਾਹਿਬ ਨੂੰ ਬਾਹਰ ਛੱਡ ਕੇ ਆਇਆ ਜਾਵੇ, ਬਾਹਰ ਕੱਢਿਆ ਜਾਵੇ। ਜੀ
ਆਹ ਕੋਈ ਲੈਂਗੁਏਜ ਤੇ ਬਾਡੀ ਲੈਂਗੁਏਜ ਕੀ?
ਜੀ
ਹੰਕਾਰ ਹੈ ਜੀ, ਇਹ ਹੰਕਾਰ ਹੈ, ਹੰਕਾਰ ਹੈ, ਹੰਕਾਰ, ਹੰਕਾਰ ਹੈ, ਹੰਕਾਰ ਹੈ।
ਮੈਂਬਰ ਸਾਹਿਬ ਨੂੰ ਬੇਨਤੀ ਹੈ ਕਿ ਆਪਦਾ ਬਾਹਰ ਚਲੇ ਜਾਣ। ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਬੇਨਤੀ ਹੈ ਕਿ ਬਾਹਰ ਚਲੇ ਜਾਣ, ਬਾਹਰ ਚਲੇ ਜਾਣ। ਹੋ ਗਿਆ ਜੀ, ਮੈਂ ਐਕਸ਼ਨ ਲੈ ਲਿਆ, ਮੈਂ ਐਕਸ਼ਨ ਲੈ। ਜੋ ਵੀ ਸਦਨ ਦੀ ਆਗਿਆ ਤੋਂ ਬਿਨਾਂ ਬੋਲਿਆ ਗਿਆ, ਉਹ ਰਿਕਾਰਡ ਨਾ ਕੀਤਾ ਜਾਵੇ। ਜੋ ਵੀ ਚੇਅਰ ਦੀ ਆਗਿਆ ਤੋਂ ਬਿਨਾਂ ਬੋਲਿਆ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ। ਮੈਂ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਮੈਂਬਰ ਸਾਹਿਬ, ਤੁਸੀਂ ਵੀ ਬੈਠੋ, ਤੁਸੀਂ ਵੀ ਬੈਠੋ, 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 ਬੈਠੋ। ਮਾਨਯੋਗ ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ। ਮੈਂ ਗੱਲ ਕਰ ਰਿਹਾ ਸੀ ਕਿ ਜਦੋਂ Punjab ਤੋਂ ਕੁਝ ਚਾਹੀਦਾ ਹੁੰਦਾ ਦੇਸ਼ ਨੂੰ, ਉਹ ਲੈ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਜਦੋਂ ਪੂਰਾ ਹੋ ਜਾਂਦਾ ਤਾਂ Punjab ਦੇ ਹੱਕ ਮਾਰ ਲਏ ਜਾਂਦੇ ਨੇ। ਸੋ ਅਸੀਂ ਅੱਜ Punjab ਦੇ ਹੱਕਾਂ ਬਾਰੇ ਇਹ ਜਿਹੜਾ ਰੈਜ਼ੋਲੂਸ਼ਨ ਲੈ ਕੇ ਆਏ ਹਾਂ, ਕੱਲੇ ਚੰਡੀਗੜ੍ਹ ਦਾ ਨਹੀਂ, ਇਹ ਚ ਬੀਬੀਐਮਬੀ ਵੀ ਹੈ, ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਨੇ। ਭਵਿੱਖ ਦੇ ਵਿੱਚ ਆਉਣ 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 ਵਾਲੇ ਭਵਿੱਖ ਦੇ ਵਿੱਚ ਬਹੁਤ ਸਾਰੀਆਂ ਉਹਨਾਂ ਦੀਆਂ ਹੋਰ ਵੀ ਬਹੁਤ ਖਤਰਨਾਕ ਯੋਜਨਾਵਾਂ ਨੇ।